ਪੰਜਾਬ ਸਰਕਾਰ ਦਾ ਫੈਸਲਾ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈ ਔਰ ਉਸ ਕੇ ਤਹਿਤ ਨਸ਼ਿਆਂ ਦੇ ਖਿਲਾਫ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਹੈ, ਉਸਕੇ ਸਿੱਟੇ ਵੀ ਚੰਗੇ ਸਾਹਮਣੇ ਆਉਣ ਲੱਗੇ ਹੈ। ਅਸੀਂ ਖੜੇ ਹਾਂ ਪਹਾੜਪੁਰ ਦੇ ਵਿੱਚ। ਪਹਾੜਪੁਰ ਦੀ ਜਿਹੜੀ ਪੂਰੀ ਪੰਚਾਇਤ ਹੈ, ਤੁਸੀਂ ਦੇਖ ਰਹੇ ਹੋ, ਪੂਰੀ ਪੰਚਾਇਤ ਨੇ ਫੈਸਲਾ ਕੀਤਾ ਹੈ ਅੱਜ ਇੱਥੇ ਵੀ ਅਸੀਂ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ, ਨਸ਼ਾ ਕਰਦਾ ਹੈ, ਅਸੀਂ ਉਹਦੀ ਕੋਈ ਨਾਲ ਨਹੀਂ ਜਾਵਾਂਗੇ, ਨਾ ਉਸਕੀ ਮਦਦ ਕਰਾਂਗੇ, ਨਾ ਉਹਦੀ ਅਦਾਲਤ ਵਿੱਚ ਜ਼ਮਾਨਤ ਕਰਾਵਾਂਗੇ। ਸਰਪੰਚ ਖੜੇ ਹੈ ਜਗਦੀਪ ਸਿੰਘ ਜੀ, ਗੱਲਬਾਤ ਕਰਦੇ ਹਾਂ।
ਅਸੀਂ ਫੈਸਲਾ ਕਰਿਆ ਜੀ, ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਜੀ, ਅਸੀਂ ਉਹਦਾ ਸਹਿਯੋਗ ਕਰਦੇ ਹਾਂ ਜੀ। ਅਸੀਂ ਸਾਰੀ ਪੰਚਾਇਤ ਪਹਾੜਪੁਰ ਵੱਲੋਂ ਵੀ ਅਸੀਂ ਗੁਰੂ ਘਰ ਆ ਕੇ ਕਸਮ ਖਾਧੀ ਹੈ ਜੀ ਵੀ ਅਸੀਂ ਕਿਸੇ ਨਸ਼ੇ ਵਾਲੇ ਦੀ ਮਦਦ ਨਹੀਂ ਕਰਨੀ। ਉਹਨਾਂ ਨੂੰ ਵੀ ਬੇਨਤੀ ਹੈ ਸਾਡੇ ਕੋਲ ਆਉਣ ਵੀ ਨਾ, ਤੇ ਅਸੀਂ ਨਸ਼ੇ ਦੇ ਖਿਲਾਫ ਹਾਂ ਜੀ।
ਸਰਕਾਰ ਦਾ ਜਿਹੜਾ ਫੈਸਲਾ ਹੈ, ਸਰਕਾਰ ਦੇ ਨਾਲ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰੋ?
ਹਾਂ, ਪੂਰਾ ਸਹਿਯੋਗ ਕਰਾਂਗੇ ਜੀ, ਸਹਿਯੋਗ ਕਰ ਵੀ ਰਹੇ ਹਾਂ ਜੀ ਪਹਿਲਾਂ।
ਪੰਚਾਇਤ ਪੂਰਾ ਸਹਿਯੋਗ ਕਰ ਰਹੀ ਹੈ ਭਾਈ।
ਮੇਰਾ ਕਰਮਜੀਤ ਸਿੰਘ ਸੋਹੀ। ਸਾਨੂੰ ਇਹੀ ਸਾਰਿਆਂ ਨੇ ਇੱਕ ਪ੍ਰਣ ਕਰਿਆ ਪੰਚਾਇਤ ਨੇ ਤੇ ਨਗਰ ਨੇ ਵੀ ਅਸੀਂ ਜਿਹੜੀ ਸਰਕਾਰ ਦੀ ਮੁਹਿੰਮ ਹੈ ਨਸ਼ਿਆਂ ਵਿਰੁੱਧ ਜਿਹੜਾ ਇਹ ਚੱਲ ਰਹੀ ਹੈ ਮੁਹਿੰਮ, ਉਹਦੇ 'ਚ ਪੂਰਾ ਸਾਥ ਪ੍ਰਸ਼ਾਸਨ ਦਾ ਦੇਵਾਂਗੇ। ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਸਰਕਾਰ ਦਾ ਵੀ ਬਹੁਤ ਵਧੀਆ ਕਦਮ ਚੁੱਕਿਆ ਸਰਕਾਰ ਨੇ। ਤੇ ਇਹਦੇ ਵਿੱਚ ਇਹ ਆ ਵੀ ਬਹੁਤ ਦੇਖੋ ਗਲਤਾਨ ਹੋਏ ਪਏ ਨੇ, ਜਵਾਨੀ ਹੈ ਜਿਹੜੀ ਨਸ਼ੇ 'ਚ ਗਲਤਾਨ ਹੋ ਕੇ ਤੇ ਮਾਂ-ਬਾਪ ਦਾ ਸਾਰਿਆਂ ਦਾ ਜਿਹੜੇ ਉਹਨਾਂ ਨਾਲ ਬੰਦੇ ਜੁੜੇ ਹੋਏ ਨੇ ਬਹੁਤ ਬੁਰਾ ਹਾਲ ਹੋ ਰਿਹਾ ਜੀ। ਸੋ ਇਹਦੇ ਨੂੰ ਖਤਮ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਏਕਾ ਕਰਨਾ ਪਊ, ਸਾਰਿਆਂ ਨੂੰ ਚੱਲਣਾ ਪਊ ਨਾਲ। ਸਰਕਾਰ ਦਾ ਚਲੋ ਸਾਰਾ ਸਾਥ ਹੈਗਾ, ਪਰ ਲੋਕਾਂ ਨੂੰ ਵੀ, ਆਮ ਜਨਤਾ ਨੂੰ ਵੀ ਪੂਰਾ ਸਾਥ ਦੇਣਾ।
ਆਮ ਜਨਤਾ ਦਾ ਸਹਿਯੋਗ ਵੀ ਜ਼ਰੂਰੀ ਹੈ, ਤਾਂ ਹੀ ਜਾ ਕੇ ਅਸੀਂ ਨਸ਼ੇ ਤੇ ਕਾਮਯਾਬ ਹੋਵਾਂਗੇ। ਪੰਚਾਇਤ ਮੈਂਬਰ ਪਹਾੜਪੁਰ।
ਪਰਮਜੀਤ ਜੀ। ਅਸੀਂ ਜੀ ਕਹਿੰਦੇ ਵੀ ਨਸ਼ਿਆਂ ਤੋਂ ਵੀ ਦੁਨੀਆ ਆਹ ਹੋਵੇ ਵੀ ਇਹਦੇ ਵਿੱਚ ਜੀ ਜੇ ਕੋਈ ਨਸ਼ਾ ਵੇਚਦਾ ਜਾਂ ਕੁਛ ਆਹ ਕਰਦਾ ਖਿਲਾਫ, ਅਸੀਂ ਉਹਦੇ ਨਾਲ ਜੀ ਕੋਈ ਉਹਨਾਂ ਦੀ ਉਹ ਕਰਾਂਗੇ ਨਹੀਂ।
ਕੋਈ ਜ਼ਮਾਨਤ ਨਹੀਂ ਦੇਣੀ ਤੁਸੀਂ?
ਨਹੀਂ ਜੀ, ਅਸੀਂ ਨਹੀਂ ਦਿੰਦੇ।
ਪੰਚਾਇਤ ਨੇ ਪੂਰਾ ਫੈਸਲਾ ਕੀਤਾ ਹੈ ਕਿ ਅਸੀਂ ਜਿਹੜਾ ਨਸ਼ਾ ਵੇਚੇਗਾ ਉਸ ਦੇ ਨਾਲ ਕੋਈ ਪੰਚਾਇਤ ਦਾ ਮੈਂਬਰ, ਭਾਵੇਂ ਸਰਪੰਚ ਹੈ ਜਾਂ ਮੈਂਬਰ, ਇਹਨਾਂ ਨਾਲ ਸੁਗੰਧ ਸਿਖਾਈ ਹੈ ਗੁਰੂ ਘਰ 'ਚ ਆ ਕੇ ਵੀ ਅਸੀਂ ਉਹਨਾਂ ਦਾ ਕੋਈ ਸਹਿਯੋਗ ਨਹੀਂ ਕਰਨਾ, ਕੋਈ ਉਹਨਾਂ ਦੀ ਜ਼ਮਾਨਤ ਨਹੀਂ ਦੇਣੀ, ਪੁਲਿਸ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇਗੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.